ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਵੀਹ health tips. ਚੰਗੀ ਸਿਹਤ ਲਈ ਇਹਨਾਂ ਟਿਪਸ ਨੂੰ ਜ਼ਰੂਰ ਫੋਲੋ ਕਰੋ। ਇਸ ਸੰਸਾਰ ਵਿੱਚ ਜੇਕਰ ਸਾਡਾ ਕੋਈ ਸੱਚਾ ਸਾਥੀ ਹੈ ਤਾਂ ਉਹ ਸਾਡਾ ਆਪਣਾ ਸਰੀਰ ਹੈ। ਇਸੇ ਲਈ ਕਿਹਾ ਜਾਂਦਾ ਹੈ ਕਿ ਤੰਦਰੁਸਤ ਸਰੀਰ ਹੀ ਸਭ ਤੋਂ ਵੱਡੀ ਦੌਲਤ ਹੈ। ਚੰਗੀ ਸਿਹਤ ਲਈ ਜ਼ਰੂਰੀ ਇਹਨਾਂ ਟਿਪਸ ਬਾਰੇ ਖੁਦ ਮਾਹਿਰਾਂ ਨੇ ਸਲਾਹ ਦਿੱਤੀ ਹੈ ਕਿ ਜੋ ਅਸੀਂ ਤੁਹਾਡੇ ਲਈ ਬਿਲਕੁਲ ਮੁਫਤ ਲੈ ਕੇ ਆਏ ਹਾਂ। ਜੇਕਰ ਤੁਸੀਂ ਵਾਧੂ ਭਾਰ ਨੂੰ ਘਟਾਉਣਾ ਚਾਹੁੰਦੇ ਹੋ, ਵੀਡੀਓ ਪੂਰਾ ਦੇਖਣਾ। ਜੇਕਰ ਤੁਸੀਂ ਆਪਣਾ ਵਾਧੂ ਭਾਰ ਘਟਾਉਣਾ ਚਾਹੁੰਦੇ ਹੋ ਤੇ ਦਿਨ ਭਰ ਐਕਟਿਵ ਰਹਿਣਾ ਚਾਹੁੰਦੇ ਹੋ ਤਾਂ ਇਹ ਵੀਹ ਟਿਪਸ ਨੂੰ ਧਿਆਨ ਵਿੱਚ ਰੱਖੋ। ਦਰਅਸਲ ਅਸੀਂ ਡਾਈਟ ਨਾਲ ਜੁੜੀਆਂ ਕਈ ਛੋਟੀਆਂ-ਛੋਟੀਆਂ ਗੱਲਾਂ ਵੱਲ ਧਿਆਨ ਨਹੀਂ ਦੇ ਪਾ ਰਹੇ ਅਤੇ ਕਈ ਚੀਜ਼ਾਂ ਖਾਂਦੇ ਹਾਂ ਜਿਸ ਨਾਲ ਸਾਡੇ ਸਰੀਰ ਨੂੰ ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਤੁਹਾਨੂੰ ਕੁਝ ਅਜਿਹੀਆਂ ਚੀਜ਼ਾਂ ਬਾਰੇ ਦੱਸ ਰਹੇ ਹਾਂ। ਨੰਬਰ ਇੱਕ, ਰੋਜ਼ਾਨਾ ਖੂਬ ਪਾਣੀ ਪੀਓ ਅਤੇ ਕੈਲਰੀ ਫ੍ਰੀ ਚੀਜ਼ਾਂ ਖਾਓ। ਡੇਲੀ ਅੱਛਾ ਪਾਣੀ ਪੀਓ ਔਰ ਕੈਲਰੀ ਫ੍ਰੀ ਚੀਜ਼ें ਖਾਏਂ। ਸਵੇਰੇ ਜਲਦੀ ਨਾਸ਼ਤਾ ਜ਼ਰੂਰ ਕਰੋ। ਨਾਸ਼ਤਾ ਨਾ ਕਰਨ ਨਾਲ ਕਈ ਬਿਮਾਰੀਆਂ ਹੋ ਜਾਂਦੀਆਂ ਹਨ। मॉर्निंग में नाश्ता हमेशा करना चाहिए। अगर मॉर्निंग में आप नाश्ता नहीं करोगे तो आप बीमार हो जाओगे। ਨੰਬਰ ਤਿੰਨ, ਆਪਣੇ ਰਾਤ ਦੇ ਖਾਣੇ ਦਾ ਸਨੈਕਸ ਲੈਂਦੇ ਸਮੇਂ ਥੋੜ੍ਹਾ ਚੁਸਤ ਰਹੋ। जब भी आप रात को स्नैक्स ले रहे हैं तो आपको चुस्त रहना चाहिए। ਨੰਬਰ ਚਾਰ, ਦਿਨ ਭਰ ਕੁਝ ਨਾ ਕੁਝ ਖਾਂਦੇ ਰਹੋ ਤੇ ਖਾਣੇ ਦੇ ਵਿਚਕਾਰ ਲੰਬਾ ਫਰਕ ਨਹੀਂ ਹੋਣਾ ਚਾਹੀਦਾ। ज़्यादा ਗੈਪ ਨਹੀਂ ਹੋਣਾ ਚਾਹੀਏ ਆਪਕੇ ਖਾਣੇ ਮੇਂ। ਨੰਬਰ ਪੰਜ, ਕੋਸ਼ਿਸ਼ ਕਰੋ ਭੋਜਨ ਵਿੱਚ ਪ੍ਰੋਟੀਨ ਜ਼ਰੂਰ ਹੋਵੇ। ਪ੍ਰੋਟੀਨ ਵਾਲਾ ਭੋਜਨ ਲੈਣਾ ਚਾਹੀਏ। ਨੰਬਰ ਛੇ, ਭੋਜਨ ਵਿੱਚ ਮਸਾਲੇਦਾਰ ਚੀਜ਼ਾਂ ਨੂੰ ਘੱਟ ਕਰੋ। ਕਮ ਸੇ ਕਮ ਮਸਾਲੇ ਖਾਏਂ। ਨੰਬਰ ਸੱਤ, ਭੋਜਨ ਕਰਦੇ ਸਮੇਂ ਲਾਲ, ਹਰੇ, ਸੰਤਰੀ ਰੰਗ ਦੀਆਂ ਚੀਜ਼ਾਂ ਦਾ ਸੇਵਨ ਕਰੋ। ਇਹ ਤਿੰਨ ਨੰਬਰ ਨਿਯਮਾਂ ਦੀ ਪਾਲਣਾ ਕਰੋ ਅਤੇ ਭੋਜਨ ਵਿੱਚ ਇਹਨਾਂ ਰੰਗਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਜਿਵੇਂ ਗਾਜਰ, ਸੰਤਰਾ ਅਤੇ ਹਰੀਆਂ ਚੀਜ਼ਾਂ ਨੂੰ ਸ਼ਾਮਲ ਕਰੋ। ਨੰਬਰ ਅੱਠ, ਜੇਕਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਖਾਣੇ ਵਿੱਚ ਨਮਕ ਦੀ ਮਾਤਰਾ ਘੱਟ ਕਰੋ। ਨਮਕ ਕਮ ਸੇ ਕਮ ਖਾਓ। ਨੰਬਰ ਨੌ, ਜੇਕਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਰੋਜ਼ਾਨਾ ਖਾਣਾ ਖਾਣ ਤੋਂ ਪਹਿਲਾਂ ਕੈਲਰੀ ਵਾਲਾ ਸਬਜ਼ੀਆਂ ਦਾ ਸੂਪ ਲੈਣਾ ਚਾਹੀਦਾ ਹੈ। ਇਸ ਨਾਲ ਵੀਹ ਫੀਸਦੀ ਕੈਲੋਰੀ ਦੀ ਖਪਤ ਹੋਵੇਗੀ ਅਤੇ ਤੁਹਾਡਾ ਪੇਟ ਭਰਿਆ ਰਹੇਗਾ। खाना खाने से पहले वेजिटेबल सूप ज़रूर लेना चाहिए, जिससे हमारा पेट भरा रहेगा और खाना कम खाएंगे। ਨੰਬਰ ਦਸ, ਕੈਲਰੀ ਕਾਊਂਟ ਨੂੰ ਛੱਡ ਕੇ ਸਿਰਫ ਪੌਸ਼ਟਿਕ ਸੰਤੁਲਨ ਵਾਲੀ ਖੁਰਾਕ ਲੈਣੀ ਚਾਹੀਦੀ ਹੈ। ਕੈਲਰੀ ਕਾਊਂਟ ਨਹੀਂ ਕਰਨੀ ਚਾਹੀਏ ਹਮੇਂ, ਬਲਕਿ ਪੌਸ਼ਟਿਕ ਭੋਜਨ ਖਾਣਾ ਚਾਹੀਏ। ਭੋਜਨ ਦਾ ਰਿਕਾਰਡ ਰੱਖੋ।
अगर आप ਤੁਸੀਂ भोजन का रिकॉर्ड रखोगे तो आपको पता चलेगा कि हमने कितना खाया है। ਤੁਸੀਂ ਕਿੰਨਾ ਖਾਣਾ ਖਾਧਾ ਹੈ ਅਤੇ ਕਿੰਨਾ ਪਾਣੀ ਪੀਤਾ ਹੈ, ਇਸ ਦੇ ਲਈ ਤੁਸੀਂ ਐਪ ਅਤੇ ਫੂਡ ਡਾਇਰੀ ਬਣਾ ਸਕਦੇ ਹੋ। ਨੰਬਰ ਬਾਰਾਂ, ਆਰਾਮ ਨਾਲ ਭੋਜਨ ਖਾਓ। ਖਾਣਾ ਆਰਾਮ ਸੇ ਖਾਓ। ਜਲਦੀ ਖਾਣਾ ਖਾਣ ਵਾਲੇ ਲੋਕ ਮੋਟੇ ਹੋ ਜਾਂਦੇ ਹਨ, ਇਸ ਲਈ ਭੋਜਨ ਆਰਾਮ ਨਾਲ ਖਾਓ। ਜਲਦੀ ਜਲਦੀ ਖਾਣਾ ਨਹੀਂ ਖਾਣਾ ਚਾਹੀਏ। ਨੰਬਰ ਤੇਰਾਂ, ਰਾਤ ਦਾ ਭੋਜਨ ਸਮੇਂ ਤੇ ਕਰੋ ਅਤੇ ਦਿਨ ਭਰ ਫਲ ਅਤੇ ਸਬਜ਼ੀਆਂ ਜ਼ਰੂਰ ਖਾਓ। रात का खाना टाइम से खाना चाहिए और दिन में फल और सब्जियां ज़रूर खानी चाहिए। ਨੰਬਰ ਚੌਦਾਂ, ਦਿਨ ਵੇਲੇ ਡਾਈਟ ਸੋਡਾ, ਕੋਲਡ ਡਰਿੰਕ ਵਰਗੀਆਂ ਚੀਜ਼ਾਂ ਪੀਣ ਤੋਂ ਕੋ ਨਹੀਂ ਪੀਣਾ ਚਾਹੀਏ ਰਾਤ ਮੇਂ। ਨੰਬਰ ਪੰਦਰਾਂ, ਭੋਜਨ ਬਣਾਉਂਦੇ ਸਮੇਂ ਚਰਬੀ ਦਾ ਧਿਆਨ ਰੱਖੋ। ਭੋਜਨ ਵਿੱਚ ਤੇਲ, ਮੱਖਣ, ਚੀਡਰ, ਕਰੀਮ ਦੀ ਘੱਟ ਤੋਂ ਘੱਟ ਵਰਤੋਂ ਕਰੋ। ਖਾਣੇ ਮੇਂ ਕਮ ਸੇ ਕਮ ਆਇਲ ਵਰਤੋ। ਨੰਬਰ ਸੋਲਾਂ, ਰਾਤ ਦੇ ਖਾਣੇ ਦਾ ਸਨੈਕਸ ਤੋਂ ਖਾਣ ਤੋਂ ਪਰਹੇਜ਼ ਕਰੋ। रात के खाने में स्नैक्स मत खाओ। ਨੰਬਰ ਸਤਾਰਾਂ, ਰਾਤ ਦੇ ਖਾਣੇ ਵਿੱਚ ਕਾਰਬੋਹਾਈਡਰੇਟਸ ਨਾ ਲਓ। ਦਰਅਸਲ, ਜੇਕਰ ਸਵੇਰੇ ਸਵੇਰੇ ਕਾਰਬੋਹਾਈਡਰੇਟਸ ਖਾਏ ਜਾਂਦੇ ਹਨ ਤਾਂ ਇਹ ਇੱਕ ਤਰ੍ਹਾਂ ਨਾਲ ਤੁਹਾਡੇ ਸਰੀਰ ਲਈ ਬਾਲਣ ਦਾ ਕੰਮ ਕਰਦਾ ਹੈ। रात में कार्बोहाइड्रेट्स नहीं खाना चाहिए। अगर आप मॉर्निंग में खाओगे तो आपको एनर्जी मिलेगी। ਨੰਬਰ ਅਠਾਰਾਂ, ਰਾਤ ਦੇ ਖਾਣੇ ਤੋਂ ਬਾਅਦ ਕੁਝ ਨਾ ਖਾਓ। ਇਸ ਮਾਮਲੇ ਵਿੱਚ ਇਮਾਨਦਾਰ ਰਹੋ ਅਤੇ ਰਾਤ ਦੇ ਖਾਣੇ ਤੋਂ ਬਾਅਦ ਕੁਝ ਨਾ ਖਾਣ ਦੀ ਕੋਸ਼ਿਸ਼ ਕਰੋ। रात को खाना खाने के बाद कुछ भी मत खाओ। ਨੰਬਰ ਉੱਨੀ, ਭੋਜਨ ਸਾਂਝਾ ਕਰੋ। ਦੁਪਹਿਰ ਦਾ ਭੋਜਨ ਕਰਦੇ ਸਮੇਂ ਇਸ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ। ਇਹ ਕੈਲੋਰੀਆਂ ਦੀ ਜਾਂਚ ਕਰਨ ਦਾ ਵਧੀਆ ਤਰੀਕਾ ਹੈ। अगर आप किसी भी जॉब पर हो तो अपने दोस्तों के साथ खाना खाओ तो आपको अच्छा लगेगा। ਨੰਬਰ ਵੀਹ, ਰਾਤ ਨੂੰ ਪੂਰੀ ਨੀਂਦ ਲਓ। नींद पूरी लेनी चाहिए, जिससे हमारे शरीर को एनर्जी मिलती है। ਇਹ ਟਿਪਸ follow ਕਰਕੇ ਤੁਸੀਂ ਵੀ ਰਹਿ ਸਕਦੇ ਹੋ ਫਿਟ ਅਤੇ ਹੈਲਦੀ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ, then comment ਕਰਨਾ ਕਿ ਵੀਡੀਓ ਕੈਸੀ ਲੱਗੀ। वीडियो देखने के लिए बहुत शुक्रिया। Thank you for watching.